ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਚੈਨਲ 'ਚ। ਤੇ ਬਾਕੀ ਅੱਜ ਆਪਾਂ ਰਿਪਲਾਈ ਵੀ ਕਰਾਂਗੇ ਨਾਲ ਨਾਲ ਤੁਹਾਨੂੰ। ਅੱਜ ਆਪਾਂ ਮੰਮਾ ਬਣਾ ਰਹੇ ਪਕੌੜੇ ਤੇ ਤੁਹਾਨੂੰ ਰੈਸਪੀ ਵੀ ਦਿਖਾਉਂਦੇ ਹਾਂ। ਆਪਾਂ ਤਾਂ ਚਲੋ ਡੇਲੀ ਬਣਾਉਂਦੇ ਰਹਿੰਦੇ ਹਾਂ। ਤੇ ਮੈਨੂੰ ਹੁਣ ਨਾ ਖੁਸ਼ਬੂ ਆ ਰਹੀ ਬਹੁਤ ਘੈਂਟ ਜਿਹਾ ਸਵਾਗਤ। ਤੇ ਆਪਾਂ ਵੇਖਦੇ ਹਾਂ ਮੰਮਾ ਕੀ ਬਣਾ ਰਹੇ ਆ, ਪਕੌੜੇ ਬਣਾ ਰਹੇ ਆ। ਤੇ ਚਲੋ ਆਪਾਂ ਦਿਖਾਉਂਦੇ ਹਾਂ। ਤੇ ਬਾਕੀ ਅੱਜ ਤੁਹਾਨੂੰ ਰਿਪਲਾਈ ਵੀ ਕਰਾਂਗੇ ਜਿਹੜੇ ਸਾਨੂੰ ਬੈਡ ਕਮੈਂਟ ਕਰਦੇ ਆ, ਹਨਾ। ਤੇ ਅੱਜ ਨਾ ਮੈਂ ਇੰਸਟਾ ਤੇ ਕੋਈ ਸਟੋਰੀ ਪਾਈ ਸੀ ਕਿ ਮੈਂ ਕਿਹਾ ਜਿਹਨੇ ਕੁਛ ਪੁੱਛਣਾ ਨਾ ਸਵਾਲ ਪੁੱਛ ਲਓ। ਕਈ ਮੈਨੂੰ ਪੁੱਛਦੇ ਰਹਿੰਦੇ ਵੀ ਤੁਹਾਡੀ ਮੈਰਿਜ ਹੋਈ ਆ ਜਾਂ ਕਿਵੇਂ ਕੀ ਕੁਛ ਆ, ਹਨਾ। ਉਹ ਆਪਾਂ ਤੁਹਾਨੂੰ ਅੱਜ ਦੇ ਵਲੌਗ 'ਚ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਮੰਮਾ ਪਕੌੜੇ ਬਣਾ ਰਹੇ ਆ। ਉਹ ਮੰਮਾ ਪਕੌੜੇ ਬਣਾ ਰਹੇ ਆ। ਕਿਵੇਂ ਬਣ ਗਏ ਮੰਮਾ? ਉਹ ਮੰਮਾ ਦਾ ਪਕੌੜਾ ਚੈੱਕ ਕਰੋ। ਬਹੁਤ ਸਵਾਦ ਮੰਮਾ। ਹਾਂਜੀ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਵਲੌਗ 'ਚ। ਹਾਂਜੀ, ਤੇ ਅੱਜ ਮੰਮਾ ਨੇ ਬਣਾਏ ਸੀ ਪਕੌੜੇ ਤੇ ਪਕੌੜੇ ਬਣ ਗਏ ਆ ਤੇ ਬਹੁਤ ਸਵਾਦ ਬਣੇ ਸੀਗੇ। ਤੇ ਬਾਕੀ ਆਪਾਂ ਟਰਾਈ ਕਰ ਲਿਆ ਸੀ ਇੱਕ ਪਕੌੜਾ, ਹਨਾ, ਵਧੀਆ ਬਣਿਆ। ਨਾਲ ਮੰਮਾ ਚਾਹ ਬਣਾ ਰਹੇ ਆ ਤੇ ਆਪਾਂ ਤਾਂ ਡੇਲੀ ਰੈਸਪੀ ਬਣਾਉਂਦੇ ਰਹਿੰਦੇ ਆ। ਤੇ ਮੈਂ ਦੇਖਦੀ ਹਾਂ ਕਿ ਮੈਂ ਵਲੌਗ ਬਣਾਉਂਦੀ ਹਾਂ, ਠੀਕ ਹੈ, ਵੀ ਮੈਂ ਕੋਈ ਗਲਤ ਚੀਜ਼ ਤਾਂ ਨਹੀਂ ਪਾਉਂਦੀ, ਹਨਾ। ਮੈਂ ਰੈਸਪੀ ਬਣਾਉਂਦੀ ਹਾਂ, ਚੱਲ ਜਿਵੇਂ ਬਣਦੀ ਆ, ਹਨਾ, ਆਪਾਂ ਬਣਾ ਲਈਦੀ ਆ, ਠੀਕ ਹੈ। ਤੇ ਕਈ ਲੋਕ ਮੈਂ ਦੇਖਦੀ ਹਾਂ ਵੀ ਬੈਡ ਕਮੈਂਟ ਜ਼ਿਆਦਾ ਕਰਦੇ ਆ, ਹਨਾ, ਜਾਂ ਫਿਰ ਜਿਹੜੇ ਰੋਸਟਰ ਆ, ਚਲੋ ਉਹਨਾਂ ਦਾ ਕੰਮ ਹੀ ਆ ਨਾ ਰੋਸਟ ਕਰਨਾ, ਚਲੋ ਉਹਨਾਂ ਦੀ ਵੀ ਇੱਕ ਕਮਾਈ ਆ, ਠੀਕ ਹੈ, ਉਹਨਾਂ ਦੀ ਵੀ ਇੱਕ ਰੋਟੀ ਬਣਦੀ ਆ, ਉਹ ਚਲੋ ਰੋਸਟ ਕਰਦੇ ਆ ਨਾ, ਕਰੀ ਜਾਣ ਦਿਓ। ਬਟ ਮੈਂ ਇਹ ਕਹਿੰਦੀ ਆ ਕਿ ਤੁਸੀਂ ਰੋਸਟ ਕਰਨਾ ਨਾ ਮੇਰੇ ਕੰਮ 'ਤੇ ਕਰੋ, ਜਾਂ ਫਿਰ ਮੈਂ ਗਲਤ ਬੋਲਦੀ ਹਾਂ ਜਾਂ ਕੁਛ ਵੀ ਆ, ਹਨਾ, ਚਲੋ ਮੇਰੀ ਆਵਾਜ਼ ਕਿੱਦਾਂ ਦੀ ਵੀ ਆ, ਠੀਕ ਹੈ, ਤੁਸੀਂ ਕਮੈਂਟ ਕਰਦੇ ਹੋ ਕਰੀ ਜਾਓ, ਰੋਸਟ ਕਰਦੇ ਹੋ ਕਰੀ ਜਾਓ, ਤੇ ਬਟ ਜੇ ਮੇਰੇ 'ਚ ਕਮੀ ਆ ਤਾਂ ਪਲੀਜ਼ ਉਹ ਕਮੀ ਨੂੰ ਤਾਂ ਨਾ ਮਹਿਸੂਸ ਕਰਾਓ ਵੀ ਤੂੰ ਕਾਲੀ ਆ ਜਾਂ ਕੁਛ ਵੀ ਆ ਮੈਂ, ਹਨਾ। ਤੇ ਮੇਰਾ ਰੰਗ ਕਾਲਾ, ਚਲੋ ਜੋ ਵੀ ਆ, ਹਨਾ, ਰੱਬ ਦੀ ਦੇਣ ਆ। ਪਰ ਕਈ ਲੋਕ, ਹਨਾ, ਰੰਗ 'ਤੇ ਕਮੈਂਟ ਕਰਨ ਲੱਗ ਜਾਂਦੇ ਹੈਗੇ। ਪਹਿਲਾਂ ਤਾਂ ਇੰਨੀ ਜ਼ਿਆਦਾ ਇੰਨੀ ਜ਼ਿਆਦਾ ਸਪੋਰਟ ਕਰਦੇ ਆ, ਹਨਾ, ਤੇ ਜਦੋਂ ਬੰਦਾ ਚੜ੍ਹਨ ਲੱਗ ਜਾਂਦਾ, ਫੇਮ ਹੋ ਜਾਂਦਾ, ਫੇਮ ਮਿਲ ਜਾਂਦਾ, ਹਨਾ, ਫਿਰ ਉਹਨੂੰ ਥੱਲੇ ਸੁੱਟਣ ਨੂੰ ਛੇਤੀ ਲੱਤਾਂ ਖਿੱਚਣ ਲੱਗ ਜਾਂਦੇ ਆ। ਚਲੋ ਜਿਵੇਂ ਤੁਸੀਂ ਚੀਜ਼ ਦੇਖਦੇ ਹੋ ਉਹ ਤੁਹਾਡੀ ਸੋਚ ਆ, ਠੀਕ ਆ, ਵੱਖਰੀ ਵੱਖਰੀ ਸੋਚ ਹੁੰਦੀ ਆ, ਕੋਈ ਕਿਹੜੀ ਨਿਗਾਹ ਨਾਲ ਵੇਖਦਾ, ਕੋਈ ਕਿਹੜੀ ਨਿਗਾਹ ਨਾਲ ਵੇਖਦਾ, ਹਨਾ। ਪਰ ਮੈਂ ਆਪ ਦੀ ਨਜ਼ਰਾਂ 'ਚ ਸਹੀ ਆ, ਮੇਰੇ ਮਾਂ ਪਿਓ ਦੀ ਨਜ਼ਰਾਂ 'ਚ ਸਹੀ ਆ, ਠੀਕ ਹੈ। ਬਾਕੀ ਆਪਾਂ ਲੋਕਾਂ ਦੇ ਨਜ਼ਰਾਂ ਦਾ ਠੇਕਾ ਵੀ ਨਹੀਂ ਲਿਆ, ਠੀਕ ਹੈ। ਕੋਈ ਕਿਸੇ ਨਜ਼ਰ ਨਾਲ ਦੇਖਦਾ, ਕੋਈ ਗਲਤ ਨਜ਼ਰ ਨਾਲ ਵੇਖਦਾ, ਹਨਾ। ਚੱਲ ਜਿਵੇਂ ਮਰਜ਼ੀ ਆ। ਇੱਕ ਮੈਂ ਬਲੌਗ ਪਾਇਆ ਸੀ ਮੇਰੀ ਇੰਗੇਜਮੈਂਟ ਦਾ, ਠੀਕ ਹੈ, ਤੁਹਾਨੂੰ ਪਤਾ ਹੀ ਆ ਉੱਥੇ ਮੇਰੇ ਸਾਰੇ ਮਾਂ ਪਿਓ ਹੈਗੇ ਆ।
ਵੀ ਕੋਈ ਆ, ਮੈਂ ਸਾਰੇ ਰਿਸ਼ਤੇਦਾਰ, ਠੀਕ ਹੈ, ਮੈਂ ਸਾਰਿਆਂ ਦੀ ਰਜ਼ਾਮੰਦੀ ਨਾਲ ਮੇਰਾ ਸ਼ਗਨ ਪਿਆ, ਠੀਕ ਹੈ, ਉਸ ਮੁੰਡੇ ਨਾਲ। ਕੋਈ ਕਹਿੰਦੇ ਆ ਇਹ ਵਿਆਹ ਤੋਂ ਪਹਿਲਾਂ ਤੁਰੀ ਫਿਰਦੀ ਆ ਜਾਂ ਫਿਰ ਐਂ ਕਰੀ ਜਾਂਦੀ ਆ। ਯਾਰ ਮੈਂ ਆਪਦੀ ਮਨ ਮਰਜ਼ੀ ਨਾਲ ਨਹੀਂ ਜਾਂਦੀ, ਮੇਰੇ ਘਰਦਿਆਂ ਦੀ ਮਰਜ਼ੀ ਨਾਲ ਆ। ਹੁਣ ਅਸੀਂ ਆਪਣੇ ਮਾਂ ਪਿਓ ਦਾ ਢਿੱਡ ਪਾਲਣਾ, ਘਰ ਦੇ ਸਾਂਭਣੇ ਆ। ਹੁਣ ਸਾਨੂੰ ਮਾਂ ਪਿਓ ਕਿੰਨਾ ਕੁ ਟਾਈਮ ਖਵਾਈ ਜਾਣਗੇ, ਠੀਕ ਹੈ। ਅਸੀਂ ਤਾਂ ਆਪਦਾ ਘਰ ਬਾਰ ਚਲਾਉਣੇ ਆ ਨਾ, ਅਸੀਂ ਗਲਤ ਤਰੀਕੇ ਨਾਲ ਤਾਂ ਨਹੀਂ ਚਲਾਉਂਦੇ। ਚਲੋ ਅਸੀਂ ਕਿਤੇ ਘੁੰਮਣ ਜਾ ਵੜੀਦਾ, ਕੋਈ ਮਜਬੂਰੀ ਹੁੰਦੀ ਆ, ਕਿਸੇ ਦਾ ਹਾਲ ਚਾਲ ਵੀ ਪੁੱਛਣ ਜਾਈਦਾ ਹੈ ਨਾ। ਰਿਸ਼ਤੇਦਾਰ ਹੁੰਦੇ ਆ, ਚਲੋ ਸਾਡੇ ਨਾਲ ਜੋ ਵੀ ਹੁੰਦੇ ਆ ਨਾ, ਉਹਨਾਂ ਕੋਲ ਜਾਈਦਾ। ਅਤੇ ਬਾਕੀ ਅਸੀਂ ਜ਼ਿਆਦਾ ਟਾਈਮ ਅਸੀਂ ਇਕੱਠੇ ਨਹੀਂ ਰਹਿੰਦੇ। ਕਈ ਕਹਿੰਦੇ ਨਾ ਤੁਸੀਂ ਇਕੱਠੇ ਰਹਿੰਦੇ ਆ ਚੌਵੀ ਘੰਟੇ, ਅਸੀਂ ਸਿਰਫ ਵਲੋਗ ਬਣਾਉਣ 'ਚ ਰਹਿੰਦੇ ਇਕੱਠੇ। ਬਸ ਅਸੀਂ ਵਲੋਗ 'ਚ ਇਕੱਠੇ ਆਈਦਾ, ਵਲੋਗ ਬਣਾਈਦਾ, ਬਸ ਉਹ ਆਪਣੇ ਘਰੇ, ਮੈਂ ਆਪਣੇ ਘਰੇ। ਸਾਡੇ ਮੰਮੀ ਡੈਡੀ ਵੀ ਸਾਡੇ ਨਾਲ ਹੁੰਦੇ ਆ। ਵਲੋਗ 'ਚ ਤੁਸੀਂ ਦੇਖਿਆ ਕਈ ਵਾਰ ਦੀਪ ਹੁੰਦੇ ਆ, ਮੰਮੀ ਡੈਡੀ ਨੂੰ ਮਿਲ ਰਹੇ ਹੁੰਦੇ ਆ, ਹੈ ਨਾ। ਸਾਡੇ ਸਾਰੀ ਫੈਮਿਲੀ ਵਿੱਚ ਹੁੰਦੀ ਆ, ਸਾਡੇ ਰਿਸ਼ਤੇਦਾਰ ਵੀ ਹੁੰਦੇ ਆ। ਸਾਡੇ ਸਾਰੇ ਫੈਮਿਲੀ ਰਿਸ਼ਤੇਦਾਰ ਨੂੰ ਪਤਾ ਵੀ ਸਾਡੇ ਵਿਆਹ ਵਿਆਹ ਵੀ ਹੋਣਾ ਗਾ। ਅਸੀਂ ਵਿਆਹ ਇਸ ਲਈ ਨਹੀਂ ਕਰਾਉਂਦੇ ਕਿਉਂਕਿ ਮੇਰੇ ਪਾਪਾ ਦੀ ਥੋੜ੍ਹੀ ਬਾਂਹ ਟੁੱਟੀ ਹੋਈ ਆ, ਆਪਰੇਸ਼ਨ ਹੋਇਆ ਵਿਆ, ਉਹਨਾਂ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ। ਵੱਡੀ ਭੈਣ ਦੀ ਵਿਆਹ ਕਰਾਉਣੀ ਮਜਬੂਰੀ ਬਣ ਗਈ ਸੀਗੀ, ਉਹਨਾਂ ਨੇ ਆਪਣਾ ਵਿਆਹ ਕਰਾ ਲਿਆ। ਅਤੇ ਬਾਕੀ ਅਸੀਂ ਵਿਆਹ ਥੋੜ੍ਹਾ ਲੇਟ ਕਰਾਵਾਂਗੇ, ਥੋੜ੍ਹਾ ਜਿਹਾ ਲਾਈਫ 'ਚ ਸੈੱਟ ਹੋ ਜਾਈਏ ਹੈ ਨਾ, ਘਰਦਿਆਂ ਨੂੰ ਸੈੱਟ ਕਰ ਦਈਏ। ਭਰਾ ਮੇਰਾ ਥੋੜ੍ਹਾ ਜਿਹਾ ਛੋਟਾ ਵਾ ਅਤੇ ਜਦੋਂ ਥੋੜ੍ਹਾ ਕਬੀਲਦਾਰ ਹੋ ਗਿਆ, ਘਰ ਦੀ ਮਤਲਬ ਜ਼ਿੰਮੇਵਾਰੀ ਚੱਕਣ ਜੋਗਰਾ ਹੋ ਗਿਆ ਨਾ, ਮੈਂ ਫਿਰ ਵਿਆਹ ਕਰਾ ਲੈਣਾ ਗਾ। ਅਤੇ ਮੈਂ ਤੁਹਾਡੀ, ਤੁਸੀਂ ਕਹੀ ਜਾਓਗੇ ਵਿਆਹ ਕਰਾ ਲਓ, ਐਂ ਤੁਰੇ ਫਿਰਦੀ ਆ ਜੋ ਵੋ ਹੈ ਨਾ, ਤੁਸੀਂ ਵਿਆਹ ਕਿਉਂ ਨਹੀਂ ਕਰਾਉਂਦੇ? ਕਈਆਂ ਦੇ ਸਵਾਲ ਜਵਾਬ ਬਹੁਤ ਹੁੰਦੇ ਆ ਹੈ ਨਾ। ਫਿਰ ਮੈਂ ਆਪਣੇ ਮਾਂ ਪਿਓ ਨੂੰ ਵੀ ਕਿੱਥੇ ਉਹ ਕਰਾਂ ਹੈ ਨਾ। ਹੁਣ ਕਿੰਨਾ ਟਾਈਮ ਮੇਰਾ ਭਰਾ ਵੱਡਾ ਨਹੀਂ ਹੁੰਦਾ, ਥੋੜ੍ਹਾ ਸਮਝਦਾਰ ਨਹੀਂ ਹੁੰਦਾ, ਉਹ ਹਜੇ ਨਿਆਣਾ, ਉਹਨੂੰ ਮੈਂ ਕੰਮ 'ਤੇ ਨਹੀਂ ਲਾ ਸਕਦੀ। ਮੇਰੇ ਪਾਪਾ ਜਿਵੇਂ ਮਰਜ਼ੀ ਆ, ਟੁੱਟੀ ਬਾਂਹ ਨਾਲ ਫਿਰ ਵੀ ਕੰਮ ਕਰਦੇ ਆ, ਫਿਰ ਵੀ ਚਾਰ ਪੰਜ ਸੌ ਦਿਹਾੜੀ ਲੈ ਕੇ ਆਉਂਦੇ ਆ। ਉਹਨਾਂ ਦੀ ਦਵਾਈ ਵੀ ਚੱਲਦੀ ਆ, ਉਹਨਾਂ ਦੇ ਲੀਵਰ 'ਚ ਇਨਫੈਕਸ਼ਨ ਆ, ਉਹ ਵੀ ਦਵਾਈ ਚੱਲਦੀ ਆ। ਮੈਂ ਉਹਨਾਂ ਦਾ ਖਰਚਾ ਵੀ ਚੱਕਣਾ ਹੁੰਦਾ। ਤੁਸੀਂ ਕਹਿਣਾ ਵੀਡੀਓ ਨਾ ਪਾਇਆ ਕਰ, ਐਂ ਨਾ ਕਰਿਆ ਕਰ। ਮੇਰੀ ਮਜਬੂਰੀ ਆ, ਵਲੋਗ ਬਣਾਉਣਾ ਸਾਡੀ ਮਜਬੂਰੀ ਆ। ਅਸੀਂ ਇਹ ਤੋਂ ਹੀ ਆਪਦਾ ਘਰ ਦਾ ਵੀ ਮਤਲਬ ਖਰਚਾ ਪਾਣੀ ਚੱਕਦੇ ਹਾਂ, ਘਰਦਿਆਂ ਨੂੰ ਸਾਂਭਦੇ ਹਾਂ। ਅਤੇ ਬਾਕੀ ਜਿਹੜੇ ਕਹਿੰਦੇ ਆ ਇਹਦੇ ਕੋਲ ਆਈਫੋਨ ਆ, ਆਈਫੋਨ ਮੈਂ ਠੱਗੀ ਚੋਰੀ ਕਰਕੇ ਤਾਂ ਲਿਆ ਨਹੀਂ, ਠੀਕ ਹੈ, ਮੈਂ ਆਪਦੀ ਮਿਹਨਤ ਕਰਕੇ ਲਿਆ। ਪਹਿਲਾਂ ਮੇਰੇ ਕੋਲ ਓਪੋ ਦਾ ਫੋਨ ਹੁੰਦਾ ਸੀ, ਬਹੁਤ ਜ਼ਿਆਦਾ ਹੈਂਗ ਹੁੰਦਾ ਸੀਗਾ। ਤੁਹਾਨੂੰ ਪਤਾ ਹੀ ਆ ਜਦੋਂ ਬੰਦੇ ਨੂੰ ਚੜ੍ਹਾਈ ਮਿਲਦੀ ਆ ਇੰਸਟਾ ਤੋਂ, ਹਾਂ ਵੀ ਹੋ ਜਾਂਦਾ ਵੀ ਚਲੋ ਹੈ ਨਾ ਵੀ ਮੈਂ ਅੱਗੇ ਵਧ ਸਕਦਾ। ਤੁਸੀਂ ਤਾਂ ਲੋਕ ਇੰਨੇ ਬੇਕਾਰ ਆ, ਇੰਨੇ ਘਟੀਆ ਸੋਚ ਆ ਨਾ ਲੋਕਾਂ ਦੇ, ਅੱਗੇ ਤਾਂ ਕੀ ਵਧਣ ਦੇਣਾ, ਅਗਲੇ ਨੂੰ ਥੱਲੇ ਸੁੱਟਣ ਨੂੰ ਫਿਰਦੇ ਆ। ਬਾਕੀ ਮੈਂ ਫੋਨ ਆਪਦੀ ਮਿਹਨਤ ਨਾਲ ਲੈਤਾ, ਕੋਈ ਐਵੇਂ ਨਹੀਂ ਵੀ ਠੱਗੀ ਚੋਰੀ ਕੀਤੀ ਹੋਵੇ। ਕਈ ਕਹਿੰਦੇ ਆਈਫੋਨ ਚੱਕੀ ਫਿਰਦੀ ਆ, ਬਾਥਰੂਮਾਂ 'ਤੇ ਗੇਟ ਨਹੀਂ ਲਵਾ ਸਕਦੀ।
ਮੈਂ ਬਹੁਤ ਮਿਹਨਤ ਕਰ ਰਹੀ ਹਾਂ, ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਉਹਦੇ ਬਾਥਰੂਮ ਦੇ ਗੇਟ ਵੀ ਲਵਾ ਲਾਂ। ਜਿੱਥੋਂ ਤੱਕ ਮੈਂ ਆਪਦਾ ਘਰ ਸਵਾਰ ਲਿਆ, ਘਰ ਨੂੰ ਰੰਗ ਰੁੰਗ ਕਰਵਾ ਲਿਆ ਹੈ ਨਾ, ਉੱਥੇ ਮੈਂ ਬਾਥਰੂਮ ਦੇ ਗੇਟ ਵੀ ਲਵਾ ਲੂੰਗੀ। ਪਰ ਤੁਹਾਨੂੰ ਪਤਾ ਹੀ ਆ, ਇੱਕਦਮ ਤਾਂ ਸਾਰਾ ਕੁਛ ਨਹੀਂ ਆਉਂਦਾ ਹੈ ਨਾ, ਹੌਲੀ ਹੌਲੀ ਆਉਂਦਾ, ਦੇਖਣਾ ਪੈਂਦਾ। ਸਾਡੀਆਂ ਬਹੁਤ ਮਜਬੂਰੀਆਂ ਹੁੰਦੀਆਂ, ਜਿਹੜੇ ਮਿਡਲ ਫੈਮਿਲੀ ਤੋਂ ਹੁੰਦੇ ਆ ਨਾ, ਉਹਨਾਂ ਦੀਆਂ ਬਹੁਤ ਵੱਡੀਆਂ ਮਜਬੂਰੀਆਂ ਹੁੰਦੀਆਂ। ਤੁਸੀਂ ਕਿਵੇਂ ਸਮਝ ਸਕਦੇ ਹੋ? ਜਿਨ੍ਹਾਂ ਕੋਲ ਸਭ ਕੁਛ ਹੁੰਦਾ ਨਾ, ਸਰਦਾ ਵਰਦਾ ਹੁੰਦਾ, ਉਹ ਬਸ ਮੂੰਹ ਹਿਲਾਉਣ ਵਾਲੀ ਆ ਅਤੇ ਕਿਸੇ ਨੂੰ ਇਹ ਨਹੀਂ ਪਤਾ ਕਿ ਉਹਦੀ ਕੀ ਮਜਬੂਰੀ ਹੋ ਕੇ ਉਹਨੇ ਕਿਉਂ ਨਹੀਂ ਉਹ ਕੀਤਾ ਹੈ ਨਾ। ਚਲੋ ਮੈਂ ਫੋਨ ਲੈਤਾ, ਇਹ ਮੇਰਾ ਕਮਾਈ ਦਾ ਸਾਧਨ ਬਣ ਗਿਆ, ਠੀਕ ਹੈ। ਮੈਂ ਇਹ ਤੋਂ ਕਮਾਈ ਕਰਦੀ ਹਾਂ, ਘਰ ਤੇਰਾ ਢਿੱਡ ਪਲਦਾ ਹੈ ਨਾ। ਚੱਲ ਜ਼ਿੰਮੇਵਾਰੀ ਚੱਕਣ ਜੋਗਰੀ ਹੋ ਗਈ, ਮੇਰੇ ਡੈਡੀ ਦਾ ਸਹਾਰਾ ਬਣਦੀ ਹਾਂ। ਮੇਰੇ ਮਾਂ ਪਿਓ ਨੂੰ ਨਹੀਂ ਕੋਈ ਤਕਲੀਫ, ਪਰ ਲੋਕਾਂ ਨੂੰ ਪਤਾ ਨਹੀਂ ਕਿਉਂ ਤਕਲੀਫ ਆ। ਹਾਂਜੀ, ਅਤੇ ਬਾਕੀ ਚਲੋ ਮੈਂ ਕਿਸੇ ਦਾ ਰਿਪਲਾਈ ਨਹੀਂ ਕਰਨਾ, ਤੁਹਾਨੂੰ ਪਤਾ ਹੀ ਆ ਜੀ। ਅਤੇ ਆਪਾਂ ਨਾ ਇੱਕ ਸਟੋਰੀ ਪਾਈ ਸੀਗੀ ਵੀ ਤੁਸੀਂ ਕੀ ਪੁੱਛਣਾ ਹੈ ਨਾ। ਕਈ ਵਾਰ ਬਾਹਲੇ ਜਾਣੇ ਕਮੈਂਟ ਕਰਦੇ ਆ ਤੇ ਤੁਸੀਂ ਵਿਆਹੇ ਹੋਏ ਹੋ ਕਿ ਨਹੀਂ, ਕਿੱਥੋਂ ਦੇ ਆ ਹੈ ਨਾ, ਜੋ ਵੀ ਇੱਦਾਂ ਦੇ ਅਕੋਰਡਿੰਗ ਦੇ ਮੈਸੇਜ ਮੈਨੂੰ ਬਾਹਲੇ ਆਉਂਦੇ ਆ ਹੈ ਨਾ, ਅਤੇ ਕਮੈਂਟ ਵੀ ਆਉਂਦੇ। ਆਪਾਂ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ ਵੀ ਕਿੱਦਾਂ ਦੇ ਕਮੈਂਟ ਆਏ ਆ। ਅਤੇ ਤੇ ਤੁਸੀਂ ਕਿੱਥੇ ਰਹਿੰਦੇ ਹੋ? ਮੈਂ ਜੀ ਸਾਰਿਆਂ ਨੂੰ ਦੱਸ ਦਿੰਦੀ ਹਾਂ, ਮੈਂ ਬਠਿੰਡੇ ਰਹਿੰਦੀ ਹਾਂ। ਬਠਿੰਡੇ ਨਾਲ ਹੀ ਲੱਗ ਕੇ ਆਪਣਾ ਪਿੰਡ ਆ ਅਤੇ ਮੈਂ ਉੱਥੇ ਰਹਿੰਦੀ ਹਾਂ। ਅਤੇ ਬਾਕੀ ਡੀਅਰ, ਤੁਹਾਡੀ ਮੈਰਿਜ ਕਦੋਂ ਆ? ਸਾਰਿਆਂ ਨੂੰ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਸਾਡੀ ਮੈਰਿਜ ਹਜੇ ਨਹੀਂ ਹੈਗੀ। ਅਸੀਂ ਥੋੜ੍ਹਾ ਲੇਟ ਕਰਾਵਾਂਗੇ, ਥੋੜ੍ਹਾ ਲਾਈਫ 'ਚ ਸੈੱਟ ਹੋ ਜਾਈਏ ਹੈ ਨਾ, ਅਤੇ ਅਸੀਂ ਸਾਰਾ ਵਧੀਆ ਸੈੱਟ ਹੋ ਕੇ ਫਿਰ ਵਿਆਹ ਕਰਵਾਉਣਾ ਗਾ। ਅਸੀਂ ਤਿੰਨ ਚਾਰ ਸਾਲ ਬਾਅਦ ਵਿਆਹ ਕਰਾਵਾਂਗੇ, ਹਜੇ ਅਸੀਂ ਵਿਆਹ ਨਹੀਂ ਕਰਾਉਣ ਲੱਗੇ। ਅਸੀਂ ਮੈਰਿਜ ਕਦੋਂ ਕਰਵਾਉਣੀ ਆ ਅਤੇ ਅਸੀਂ ਵੇਟ ਕਰੀ ਜਾਂਦੇ ਹਾਂ। ਦੀਦੀ, ਅਸੀਂ ਮੈਰਿਜ ਚਾਰ ਪੰਜ ਸਾਲ ਜਾਂ ਤਿੰਨ ਚਾਰ ਸਾਲ ਰੁਕ ਕੇ ਕਰਵਾਵਾਂਗੇ, ਹਜੇ ਅਸੀਂ ਵਿਆਹ ਨਹੀਂ ਕਰਾਉਣਾ। ਅਤੇ ਬਾਕੀ ਜਦੋਂ ਕਰਵਾਵਾਂਗੇ ਸਭ ਨੂੰ ਇਨਵਾਈਟ ਕਰਾਂਗੇ, ਕੋਈ ਵੀ ਇਹੋ ਜਿਹਾ ਨਹੀਂ ਗਾ ਜਿਹਨੂੰ ਅਸੀਂ ਇਨਵਾਈਟ ਨਹੀਂ ਕਰਾਂਗੇ। ਇੱਕ ਦੀਦੀ ਦਾ ਮੈਸੇਜ ਆਇਆ ਕਿ ਦੀਦੀ ਤੁਸੀਂ ਕਿੰਨੀਆਂ ਭੈਣਾਂ? ਦੀਦੀ ਅਸੀਂ ਨਾ ਪੰਜ ਭੈਣਾਂ, ਇੱਕ ਭਰਾ ਸਾਡੇ ਅਤੇ ਮੰਮੀ ਡੈਡੀ, ਇਹ ਸਾਡੀ ਫੈਮਿਲੀ ਆ। ਮੈਰਿਜ ਡੇਟ ਕੀ ਆ? ਮੈਰਿਜ ਡੇਟ ਭੈਣ ਹਜੇ ਤੱਕ ਤਾਂ ਮੈਨੂੰ ਵੀ ਨਹੀਂ ਪਤਾ, ਜਦੋਂ ਹੋਈ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਜ਼ਰੂਰ ਇਨਵਾਈਟ ਕਰਾਂਗੇ, ਸਭ ਨੇ ਜ਼ਰੂਰ ਆਉਣਾ। ਆਪਣੀ ਲਵ ਸਟੋਰੀ ਦੱਸੋ। ਸਾਡੀ ਲਵ ਸਟੋਰੀ ਕੋਈ ਵੀ ਨਹੀਂ ਹੈਗੀ। ਦੀਪ ਜਸਟ ਮੇਰੀ ਭੈਣ ਦੇ ਦਿਓਰ ਆ ਅਤੇ ਉਹਨਾਂ ਨੇ ਸਾਡਾ ਰਿਸ਼ਤਾ ਕਰਾਇਆ ਸੀ ਅਤੇ ਸਾਡਾ ਫਾਈਨਲੀ ਸਾਡਾ ਵਿਆਹ ਹੋਣਾ ਵੀ ਆ। ਅਤੇ ਬਾਕੀ ਪਹਿਲਾਂ ਅਸੀਂ ਕਦਾ ਸ਼ਗਨ ਪਵਾਇਆ ਗਾ ਅਤੇ Deep ਮੇਰੇ ਭੈਣ ਦੇ ਦਿਓਰ ਆ ਤੇ ਜਿਹੜੇ ਮੇਰੇ ਜੀਜੂ ਆ, ਉਹਨਾਂ ਦੇ ਛੋਟੇ ਬ੍ਰਦਰ ਆ। ਜਿਹੜੀ ਤੁਹਾਡੀ ਇੱਕ ਹੋਰ ਭੈਣ ਆ, ਉਹ ਕਿੱਥੇ ਰਹਿੰਦੀ ਆ? ਉਹ ਕਦੇ ਦਿਖਾਈ ਨਹੀਂ ਤੁਸੀਂ, ਉਹਨਾਂ ਬਾਰੇ ਦੱਸੋ ਜੀ। ਤੇ ਜਿਹੜੀ ਮੇਰੀ ਛੋਟੀ ਸਿਸਟਰ ਆ, ਸਾਰਿਆਂ ਨਾਲੋਂ ਛੋਟੀ ਆ, ਚਾਰ ਨੰਬਰ ਤੇ, ਤੇ ਉਹ ਘਰ ਹੀ ਰਹਿੰਦੀ ਆ। ਮੈਂ ਵੈਸੇ ਨਹੀਂ ਉਹਨੂੰ ਕੈਮਰੇ ਅੱਗੇ ਲੈ ਕੇ ਆਈ। ਤੇ ਤੁਹਾਡੀ ਬਹੁਤ ਜ਼ਿਆਦਾ ਦੀ ਡਿਮਾਂਡ ਆ ਕਿ ਤੁਸੀਂ ਛੋਟੀ ਭੈਣ ਨੂੰ ਵੀ ਲੈ ਕੇ ਆਓ, ਤੇ ਆਪਾਂ ਕੈਮਰੇ ਅੱਗੇ ਲੈ ਕੇ ਆਵਾਂਗੇ ਤੇ ਉਹਨਾਂ ਨਾਲ ਵੀਡੀਓ ਅਪਲੋਡ ਕਰਾਂਗੇ, ਜਲਦੀ ਕਰਾਂਗੇ, ਸਾਰੇ ਜਣੇ ਜ਼ਰੂਰ ਦੇਖਿਓ। ਹੈਲੋ ਜੀ, ਕਿਵੇਂ ਜੀ? ਪੂਲੇ ਤੁਹਾਡੀ ਭੂਆ ਹੈ ਜੀ? ਹਾਂਜੀ, ਪੂਲੇ ਪਿੰਡ ਨਥਾਣੇ ਕੋਲੇ ਆ, ਉੱਥੇ ਮੇਰੇ ਭੂਆ ਹੈਗੇ ਆ। ਤੇ ਬਾਕੀ ਸੋਨੂੰ ਦੀ ਤੁਸੀਂ ਸਟੱਡੀ ਕਿੰਨੀ ਕੀਤੀ ਆ? ਹਾਂਜੀ, ਮੈਂ ਸਟੱਡੀ ਪਲੱਸ ਟੂ ਕੀਤੀ ਹੋਈ ਆ ਤੇ ਅੱਗੇ ਆਪਾਂ ਪੜ੍ਹੇ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਆ, ਮਿਡਲ ਫੈਮਿਲੀ ਤੋਂ ਬੰਦਾ ਜ਼ਿਆਦਾ ਨਹੀਂ ਪੜ੍ਹ ਸਕਦਾ ਹੈ ਨਾ। ਡੈਡੀ ਦੇ ਥੋੜ੍ਹੇ ਬਾਂਹ ਦਾ ਆਪਰੇਸ਼ਨ ਹੋਇਆ ਸੀਗਾ, ਇਸ ਕਰਕੇ ਮੈਂ ਪੜ੍ਹਾਈ ਛੱਡਤੀ ਸੀਗੀ। ਮੈਂ ਪਲੱਸ ਟੂ ਤੱਕ ਹੀ ਕੀਤੀ ਹੋਈ ਆ। ਤੁਹਾਡੇ ਤੇ ਦੀਪ ਵੀਰੇ ਦੇ ਰਿਲੇਸ਼ਨ ਨੂੰ ਕਿੰਨਾ ਟਾਈਮ ਹੋ ਗਿਆ ਐਂਡ ਤੁਹਾਡੀ ਮੈਰਿਜ ਕਦੋਂ ਆ? ਜੀ, ਸਾਡੇ ਰਿਲੇਸ਼ਨ ਨੂੰ ਤਾਂ ਦੋ ਸਾਲ ਹੋ ਗਿਆ ਤੇ ਸਾਡੀ ਮੈਰਿਜ ਹਜੇ ਨਹੀਂ ਹੈਗੀ। ਅਸੀਂ ਚਾਰ ਪੰਜ ਸਾਲ ਰੁਕ ਕੇ ਕਰਵਾਵਾਂਗੇ। ਤੇ ਬਾਕੀ ਸਾਡੇ ਜਾਣ ਪਛਾਣ ਨੂੰ ਦੋ ਸਾਲ ਹੋ ਗਏ, ਸਾਡਾ ਰਿਲੇਸ਼ਨ ਵਾਲਾ ਕੋਈ ਕੰਮ ਹੀ ਹੈ ਨਹੀਂ, ਕਿਉਂਕਿ ਮੇਰੀ ਭੈਣ ਨੇ ਰਿਸ਼ਤਾ ਕਰਵਾਇਆ, ਉਹਨਾਂ ਦੇ ਦਿਓਰ ਸੀਗੇ ਤੇ ਜੀਜੂ ਦੇ ਬ੍ਰਦਰ ਸੀਗੇ, ਤਾਂ ਕਰਕੇ ਸਾਨੂੰ ਜਾਣ ਪਛਾਣ ਨੂੰ ਦੋ ਸਾਲ ਹੋ ਗਏ ਇਕੱਠੇ ਰਹਿੰਦਿਆਂ ਨੂੰ, ਮਤਲਬ ਵੀਡੀਓ ਬਣਾਉਂਦਿਆਂ ਨੂੰ, ਕੰਮ ਕਰਦਿਆਂ ਨੂੰ। ਤੇ ਜੀ ਬਾਕੀ ਆਪਾਂ ਸਾਰਿਆਂ ਦੀ ਰਿਕੁਐਸਟਾਂ ਚੱਕ ਲਈਆਂ ਸੀਗੀਆਂ ਤੇ ਸਾਰਿਆਂ ਦਾ ਰਿਪਲਾਈ ਕਰਤਾ ਸੀ। ਕਈਆਂ ਨੇ ਤਾਂ, ਜ਼ਿਆਦਾਤਰ ਸਾਰਿਆਂ ਨੇ ਮੈਰਿਜ ਦਾ ਹੀ ਪੁੱਛਿਆ ਆ ਵੀ ਤੁਸੀਂ ਮੈਰਿਜ ਕਦੋਂ ਕਰਵਾਉਣੀ ਆ, ਤੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਆਪਾਂ ਚਾਰ ਪੰਜ ਸਾਲ ਰੁਕ ਕੇ ਕਰਵਾਵਾਂਗੇ। ਤੇ ਬਾਕੀ ਸਾਰਿਆਂ ਨੇ ਇਹੀ ਪੁੱਛਿਆ ਵੀ ਤੁਹਾਡੀ ਲਵ ਸਟੋਰੀ ਕੀ ਆ, ਹਨਾ, ਇਹ ਦੱਸੋ। ਤੁਹਾਨੂੰ ਦੱਸ ਦਈਏ ਕਿ ਸਾਡੀ ਲਵ ਸਟੋਰੀ ਨਹੀਂ ਹੈਗੀ, ਹਨਾ। ਬਾਕੀ ਸਾਡੇ ਘਰਦਿਆਂ ਨੇ ਰਿਸ਼ਤਾ ਕੀਤਾ ਆ, ਬਾਕੀ ਅਸੀਂ ਇੱਕ ਦੂਜੇ ਨੂੰ ਜਾਣ ਪਛਾਣ ਸਾਡੇ ਦੋ ਸਾਲ ਹੋ ਗਏ, ਹਨਾ। ਤੇ ਬਾਕੀ ਲਵ ਸਟੋਰੀ ਆਪਾਂ ਕੋਈ ਨਹੀਂ, ਬਹੁਤ ਜਲਦੀ ਲੈ ਕੇ ਆਵਾਂਗੇ ਤੇ ਬਾਕੀ ਮੈਰਿਜ ਤੋਂ ਬਾਅਦ ਹੀ ਲੈ ਕੇ ਆਵਾਂਗੇ ਲਵ ਸਟੋਰੀ। ਜੇ ਹੁਣ ਮੈਂ ਤੁਹਾਨੂੰ ਲਵ ਸਟੋਰੀ ਦੱਸੂੰਗੀ ਜਾਂ ਕੁਛ ਵੀ ਚੱਲ ਜਿੱਦਾਂ ਵੀ ਸਾਡੀ ਗੱਲਬਾਤ ਹੋਈ, ਹਨਾ, ਤੇ ਮੈਂ ਤੁਹਾਨੂੰ ਦੱਸੂੰਗੀ। ਕਈ ਲੋਕਾਂ ਨੇ ਤਾਂ ਗਲਤ ਸੋਚਣਾ ਵੀ ਹਾਂ, ਇਹਨਾਂ ਨੇ ਤਾਂ ਪਹਿਲਾਂ ਹੀ ਐਂ ਕੀਤਾ ਜੋ ਉਹ, ਹਨਾ। ਇੱਦਾਂ ਦਾ ਕੁਛ ਨਹੀਂ ਹੈਗਾ, ਅਸੀਂ ਜਸਟ ਗੱਲ ਕਰਦੇ ਹਾਂ, ਹਨਾ। ਤੇ ਬਾਕੀ ਸ਼ਗਨ ਪਿਆ ਹੋਇਆ ਸਾਡਾ। ਤੇ ਬਾਕੀ ਮੈਨੂੰ ਕਈ ਕੁੜੀ ਕਹਿੰਦੀਆਂ, ਦੀਦੀ ਤੁਸੀਂ ਸੰਦੂਰ ਨਹੀਂ ਲਾਉਂਦੇ ਜਾਂ ਚੂੜਾ ਪਾ ਕੇ ਰੱਖਦੇ ਹੋ। ਚੂੜਾ ਵੈਸੇ ਮੈਨੂੰ ਸ਼ੌਂਕ ਤਾਂ ਬਹੁਤ ਆ, ਹਨਾ। ਇਹ ਮੇਰਾ ਚੂੜਾ ਸ਼ਗਨ ਵਾਲਾ ਸੀਗਾ, ਮੈਂ ਸ਼ਗਨ ਵਾਲਾ ਚੂੜਾ ਪਾ ਲੈਂਦੀ ਸੀਗੀ, ਕਿਉਂਕਿ ਮੈਨੂੰ ਸ਼ਗਨ ਤੇ ਚੂੜੀਆਂ ਨੇ ਚੂੜਾ ਪਾ ਕੇ ਗਏ ਸੀ ਛੋਟਾ ਜਿਹਾ ਹਾਫ, ਤੇ ਮੈਂ ਉਹ ਪਾ ਲੈਂਦੀ ਹਾਂ। ਤੇ ਕਈ ਕਹਿੰਦੇ ਸੰਦੂਰ ਨਹੀਂ ਲਾਉਂਦੇ ਜਾਂ ਕੁਛ ਵੀ। ਮੈਂ ਸੰਦੂਰ ਹਜੇ ਲਾ ਹੀ ਨਹੀਂ ਸਕਦੀ, ਕਿਉਂਕਿ ਮੇਰਾ ਹਜੇ ਵਿਆਹ ਹੀ ਨਹੀਂ ਹੋਇਆ, ਤੇ ਜਦੋਂ ਆਪਣਾ ਵਿਆਹ ਹੋ ਗਿਆ ਆਪਾਂ ਸੰਦੂਰ ਵੀ ਲਾ ਲਾਂਗੇ। ਚੂੜਾ ਵੈਸੇ ਮੈਨੂੰ ਸ਼ੌਂਕ ਆ, ਮੈਂ ਤਾਂ ਪਾ ਲੈਂਦੀ ਸੀਗੀ। ਤੇ ਬਾਕੀ ਹੁਣ ਮੈਂ ਤੁਹਾਨੂੰ ਸਭ ਕੁਛ ਦੱਸਤਾ, ਹਨਾ। ਤੇ ਬਾਕੀ ਜਿਹਨਾਂ ਨੇ ਕਮੈਂਟ ਕਰਨਾ ਕਰੀ ਚੱਲੋ, ਕਈ ਤਾਂ ਮੈਨੂੰ ਪਤਾ ਹੀ ਆ ਬੈਡ ਕਮੈਂਟ ਜ਼ਿਆਦਾ ਆਉਣਗੇ। ਕੋਈ ਕੋਈ ਹੁੰਦਾ ਜਿਹੜਾ ਸਪੋਰਟ ਕਰਦਾ, ਹਨਾ। ਲੱਤਾਂ ਖਿੱਚਣ ਵਾਲੇ ਤਾਂ ਵਾਲੇ ਹੁੰਦੇ ਆ, ਸਪੋਰਟ ਕਰਨ ਵਾਲਾ ਕੋਈ ਕੋਈ ਹੁੰਦਾ।
ਹੁਣ ਮੈਨੂੰ ਪਤਾ ਹੀ ਆ, ਮੇਰੀ ਵੀਡੀਓ ਪਹਿਲਾਂ ਬਾਅਦ ਚ ਪਾਉਗੀ, ਰੋਸਟਰ ਵਾਲੀਆਂ ਵੀਡੀਓ ਪਹਿਲਾਂ ਆਉਣਗੀਆਂ। ਮੇਰੀ ਵੀਡੀਓ ਬਾਅਦ ਚ ਆਊਗੀ, ਰੋਸਟਰ ਵਾਲੀ ਪਹਿਲਾਂ ਆਊਗੀ। ਇਹਨੇ ਸੋਨੂੰ ਨੇ ਐਂ ਕੀਤਾ, ਸੋਨੂੰ ਨੇ ਜਵਾਬ ਦਿੱਤਾ, ਰਿਪਲਾਈ ਦਿੱਤਾ। ਤੁਸੀਂ ਕੁਛ ਮਰਜ਼ੀ ਸਮਝੀ ਜਾਓ, ਮੈਨੂੰ ਪਤਾ ਮੈਂ ਆਪਣੀ ਨਜ਼ਰਾਂ 'ਚ ਸਹੀ ਹਾਂ, ਮਾਂ ਪਿਓ ਦੀ ਨਜ਼ਰਾਂ 'ਚ ਸਹੀ ਹਾਂ। ਬਾਕੀ ਆਪਾਂ ਕਿਸੇ ਨੂੰ ਗਲਤ ਕਮੈਂਟ ਨਹੀਂ ਕਰਦੇ, ਨਾ ਮੈਂ ਕਿਸੇ ਨੂੰ ਗਲਤ ਬੋਲਾਂ ਹੈ ਨਾ। ਮੈਨੂੰ ਜੇ ਬਹੁਤ ਜਾਣੇ ਬੋਲਦੇ ਆ, ਨਾ ਮੈਂ ਕਿਸੇ ਦਾ ਰਿਪਲਾਈ ਕਰਾਂ। ਰਿਪਲਾਈ ਬਸ ਮੈਂ ਸਿਰਫ ਕਮੈਂਟਾਂ ਦਾ ਕੀਤਾ, ਜੋ ਮੇਰੇ ਦਿਲ ਨੂੰ ਲੱਗੀਆਂ ਨਾ ਗੱਲਾਂ, ਬਸ ਮੈਂ ਉਹਨਾਂ ਦਾ ਰਿਪਲਾਈ ਕੀਤਾ। ਫਾਲਤੂ ਮੈਂ ਰਿਪਲਾਈ ਨਹੀਂ ਕਰਦੀ ਹੈ ਨਾ। ਜਿਹੜਾ ਕੁਛ ਕੁਛ ਬੋਲਣਾ ਬੋਲੀ ਜਾਓ, ਜੋ ਕੁਛ ਸੋਚਣਾ ਸੋਚੀ ਜਾਓ। ਮੈਂ ਆਪਦੀ ਜਗ੍ਹਾ ਸਹੀ ਹਾਂ, ਮੇਰੇ ਮਾਂ ਪਿਓ ਆਪ ਜਾਣਦੇ ਆ ਕਿ ਮੈਂ ਸਹੀ ਹਾਂ, ਮੇਰਾ ਰੱਬ ਜਾਣਦਾ। ਬਾਕੀ ਦੁਨੀਆ ਤਾਂ ਰੱਬ, ਦੁਨੀਆ ਦੀ ਨਜ਼ਰਾਂ 'ਚ ਤਾਂ ਰੱਬ ਵੀ ਨਹੀਂ ਸਹੀ ਹੈਗਾ ਨਾ। ਅਤੇ ਬਾਕੀ ਜਿਹੜੇ ਮੈਨੂੰ ਸਪੋਰਟ ਕਰਦੇ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਮੈਨੂੰ ਇੱਥੋਂ ਤੱਕ ਲੈ ਕੇ ਆਏ ਹੈ ਨਾ। ਅਤੇ ਬਾਕੀ ਜਿਹੜੇ ਮੈਨੂੰ ਸਪੋਰਟ ਨਹੀਂ ਕਰਦੇ, ਉਹਨਾਂ ਨੂੰ ਮੈਂ ਕੁਛ ਨਹੀਂ ਕਹਿੰਦੀ, ਚਲੋ ਉਹਨਾਂ ਦੀ ਸੋਚ ਆ ਨਾ, ਜਿਵੇਂ ਅਗਲਾ ਸੋਚਦਾ ਸੋਚੀ ਜਾਣ। ਅਤੇ ਬਾਕੀ ਜੀ ਫਿਰ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਫਿਰ ਮਿਲਦੇ ਆਪਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਅਤੇ ਆਪਾਂ ਛੇਤੀ ਤੁਹਾਡੇ ਲਈ ਵਧੀਆ ਤੋਂ ਵਧੀਆ ਵਲੌਗ ਲੈ ਕੇ ਆਵਾਂਗੇ।